ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan aulakh channel ਤੇ ਤੁਹਾਡਾ ਸਵਾਗਤ ਹੈ। ਤੇ ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਅਸੀਂ ਠੀਕ ਠਾਕ ਹਾਂ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਆਮਲੇ ਦਾ ਅਚਾਰ। ਇਹ ਆ ਜੀ ਅੱਧਾ ਕਿਲੋ ਆਮਲਾ ਏ ਤੇ ਇਹਦਾ ਅਸੀਂ ਅਚਾਰ ਬਣਾਉਣ ਜਾ ਰਹੇ ਹਾਂ। ਆਮਲਾ ਜਿਹੜਾ ਸਿਹਤ ਵਾਸਤੇ ਬਹੁਤ ਜਿਹੜਾ ਗੁਣਕਾਰੀ ਹੁੰਦਾ, ਲਾਭਕਾਰੀ ਹੁੰਦਾ ਤੇ ਸਰਦੀਆਂ ਵਿੱਚ ਇਹਦਾ ਆਮ ਹੀ ਯੂਜ਼ ਕੀਤਾ ਜਾਂਦਾ ਹੈ ਤੇ ਇਹਦਾ ਅਚਾਰ ਵੀ ਬਹੁਤ ਟੇਸਟੀ ਬਣਦਾ, ਸਾਰੇ ਇਹਨੂੰ ਲਾਈਕ ਕਰਦੇ ਆ। ਤੇ ਆਮਲੇ ਨੂੰ ਜਿਹੜਾ ਸਾਨੂੰ ਰੋਜ਼ਾਨਾ ਆਪਣੀ ਡੇਲੀ ਲਾਈਫ ਵਿੱਚ ਯੂਜ਼ ਜ਼ਰੂਰ ਕਰਨਾ ਚਾਹੀਦਾ ਹੈ। ਜਾਂ ਇਹਨੂੰ ਅਸੀਂ ਜੂਸ ਬਣਾ ਕੇ ਪੀ ਲਈਏ, ਜਾਂ ਇਹਦਾ ਅਸੀਂ ਮੁਰੱਬਾ ਖਾ ਲਈਏ, ਜਾਂ ਇਹਦਾ ਚੂਰਨ ਬਣਾ ਕੇ। ਤੇ ਇਹ ਗੈਸ ਵਾਸਤੇ ਬਹੁਤ, ਜਿਹਨੂੰ ਗੈਸ ਦੀ ਪ੍ਰੋਬਲਮ ਉਹਦੇ ਵਾਸਤੇ ਬਹੁਤ ਵਧੀਆ ਹੁੰਦਾ ਹੈ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਹਰੀਆਂ ਮਿਰਚਾਂ ਤੇ ਇਸ ਤੋਂ ਇਲਾਵਾ ਅਸੀਂ ਮਸਾਲੇ ਪਾਵਾਂਗੇ ਇਹਦੇ ਵਿੱਚ। ਇਹ 'ਚ ਪਏਗਾ ਨਮਕ, ਦੇਗੀ ਮਿਰਚ, ਇਹ ਆ ਜੀ ਹਲਦੀ, ਇਹ ਇਹਦੇ ਵਿੱਚ ਆ ਹਿੰਗ, ਹਿੰਗ ਪਾਉਣੀ ਜਿਹੜੀ ਉਹ ਬਹੁਤ ਜ਼ਰੂਰੀ ਹੈ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਆ ਜੀ ਮੇਥੇ, ਰਾਈ, ਅਜਵਾਇਣ, ਇਹ ਸੌਂਫ ਆ ਤੇ ਕੁਛ ਕੁ ਕਲੀਆਂ ਜਿਹੜੀਆਂ ਲਸਣ ਦੀਆਂ, ਇਹਨੂੰ ਅਸੀਂ ਜਿਹੜਾ ਉਹ ਚੌਪ ਕਰਕੇ, ਗ੍ਰਾਈਂਡ ਕਰਕੇ ਹਲਕਾ ਜਿਹਾ ਤੇ ਇਹਨੂੰ ਪਾਵਾਂਗੇ ਵਿੱਚ। ਇਹਦਾ ਟੇਸਟ ਬਹੁਤ ਵਧੀਆ ਆਏਗਾ, ਤੁਸੀਂ ਟਰਾਈ ਕਰਕੇ ਜ਼ਰੂਰ ਦੇਖਣਾ। ਤੇ ਇਹ ਹੁਣ ਬਣਾਉਣਾ ਸ਼ੁਰੂ ਕਰਾਂਗੇ। ਤੇ ਕੁਝ ਲੋਕ ਇਹਨੂੰ ਬੋਇਲ ਕਰਕੇ ਬਣਾਉਂਦੇ ਆ, ਕੁਝ ਸਟੀਮ ਕਰਕੇ ਵੀ ਬਣਾਉਂਦੇ ਆ, ਬਟ ਅਸੀਂ ਨਾ ਤਾਂ ਇਹਨੂੰ ਬੋਇਲ ਕਰਾਂਗੇ ਨਾ ਸਟੀਮ, ਐਜ਼ it is ਜਿੱਦਾਂ ਹੈਗਾ ਇਹਨੂੰ ਅਸੀਂ ਤੜਕ ਕੇ ਬਣਾਵਾਂਗੇ, ਕਿਉਂਕਿ ਬੋਇਲ ਕਰਨ ਦੇ ਨਾਲ ਫਿਰ ਇਹਨੂੰ ਸੁਕਾਉਣਾ ਪੈਂਦਾ ਹੈ ਧੁੱਪ ਦੇ ਵਿੱਚ ਤੇ ਕਈ ਵਾਰੀ ਪਾਣੀ ਦੀ ਨਮੀ ਰਹਿ ਜਾਂਦੀ ਹੈ ਤੇ ਇਸ ਕਰਕੇ ਅਚਾਰ ਜਿਹੜਾ ਜਿਹਨੂੰ ਉੱਲੀ ਲੱਗ ਜਾਂਦੀ ਆ ਉਹਦੇ ਚਾਂਸ ਜ਼ਿਆਦਾ ਹੁੰਦੇ ਆ। ਤੇ ਇਸ ਕਰਕੇ ਅਸੀਂ ਇਹਨੂੰ ਇਸ ਤਰ੍ਹਾਂ ਬਣਾਵਾਂਗੇ ਤੜਕ ਕੇ। ਤੇ ਉਸ ਤੋਂ ਪਹਿਲਾਂ ਜਿਹੜਾ ਵਾ ਆਓ ਪ੍ਰੋਸੈਸ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਕੜਾਹੀ ਉੱਪਰ ਰੱਖਤੀ ਆ, ਅੱਗ ਬਲ ਰਹੀ ਹੈ। ਤੇ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਇਹਦੇ ਵਿੱਚ ਜਿਹੜੇ ਮਸਾਲੇ ਆ ਉਹ ਰੋਸਟ ਕਰਨੇ ਆ। ਇਹਨਾਂ ਨੂੰ ਹਲਕਾ ਜਿਹੜਾ ਭੁੰਨਣਾ ਹੈ ਮਸਾਲਿਆਂ ਨੂੰ। ਇਹਦੇ ਵਿੱਚ ਅਸੀਂ ਮੇਥੇ ਪਾ ਦਿੱਤੇ, ਤੇ ਰਾਈ ਪਾ ਦਿੱਤੀ, ਅਜਵਾਇਣ, ਸੌਂਫ, ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਅਸੀਂ ਪਾ ਦਿੱਤੀਆਂ ਤੇ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਅਸੀਂ ਭੁੰਨਾਂਗੇ। ਕੱਟ ਦੇ। ਹਾਂਜੀ, ਮਸਾਲੇ ਜਿਹੜੇ ਆ ਦੇਖੋ ਭੁੱਜਣ ਡੈ ਪਏ ਆ। ਇਹਦੇ ਵਿੱਚ ਜਿਹੜੀ ਰਾਈ ਆ ਉਹਦੇ ਤਿੜਕਣ ਦੀ ਆਵਾਜ਼ ਜਿਹੜੀ ਆਉਣ ਡੈ ਪਈ ਹੈ। ਤੇ ਇਹਨਾਂ ਨੂੰ ਬਿਲਕੁਲ ਵੀ ਜਿਹੜਾ ਉਹ ਸਾੜ ਨਹੀਂ ਦੇਣਾ ਹੈਗਾ, ਇਹਨੂੰ ਹਲਕਾ ਜਿਹਾ ਜਿਹੜਾ ਉਹ ਡਰਾਈ ਰੋਸਟ ਕਰਨਾ ਵੀ ਇਹਨਾਂ ਦੇ ਜਿਹੜੇ ਵਿੱਚ ਨਮੀ ਆ ਉਹ ਖਤਮ ਹੋ ਜਾਏ। ਇਹਨਾਂ ਨੂੰ ਜ਼ਿਆਦਾ ਨਹੀਂ ਕਰਨਾ ਹੈਗਾ, ਬਸ ਇਹ ਚੀਜ਼ ਦਾ ਧਿਆਨ ਰੱਖਣਾ ਵੀ ਇਹ ਜਲ ਨਾ ਜਾਣ। ਮਸਾਲੇ ਜਿਹੜੇ ਆ ਉਹ ਹਲਕੇ ਜਿਹੇ ਡਰਾਈ ਰੋਸਟ ਹੋ ਗਏ ਆ ਹੁਣ ਤੇ ਤਿੜਕਣ ਡੈ ਪਏ ਤੇ ਇਹਨਾਂ ਨੂੰ ਅਸੀਂ ਬਾਉਲ ਦੇ ਵਿੱਚ ਕੱਢ ਲਵਾਂਗੇ ਤੇ ਕੜਾਹੀ ਨੂੰ ਅਸੀਂ ਫੇਰ ਜਿਹੜਾ ਉੱਤੇ ਰੱਖ ਦੇਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਅਸੀਂ ਜ਼ਿਆਦਾ ਨਹੀਂ ਪਾਉਣਾ, ਅਸੀਂ ਇਹਨੂੰ ਹਲਕੇ ਜਿਹੇ ਤੇਲ ਦੇ ਵਿੱਚ ਪਕਾਉਣਾ ਹੈ।
ਬਸ اینا ਤੇਲ ਬਹੁਤ ਹੈ। ਹਾਂਜੀ, ਜਿੰਨੀ ਦੇਰ ਤੱਕ ਇਹ ਤੇਲ ਵਾ ਉਹ ਗਰਮ ਹੋ ਰਿਹਾ ਹੈ, ਆਇਲ, ਤੇ ਉਨੀ ਦੇਰ ਤੱਕ ਆਹ ਜਿਹੜੇ ਮਸਾਲੇ ਆ ਇਹ ਹਲਕੇ ਹੁਣ ਦੇਖੋ ਠੰਡੇ ਹੋ ਗਏ ਆ, ਤੇ ਇਹਨਾਂ ਨੂੰ ਹੁਣ ਅਸੀਂ ਮਿਕਸੀ ਵਿੱਚ ਪਾ ਕੇ ਤੇ ਦਰਦਰਾ ਜਿਹਾ ਇਹਨੂੰ ਗ੍ਰਾਈਂਡ ਕਰਾਂਗੇ। ਜ਼ਿਆਦਾ ਫਾਈਨ ਚੌਪ ਨਹੀਂ ਕਰਨਾ ਹੈਗਾ, ਹਲਕਾ ਜਿਹਾ ਦਰਦਰਾ ਜਿਹਾ ਗ੍ਰਾਈਂਡ ਕਰਨਾ ਹੈ। ਤੇ ਇਹ ਤੁਹਾਨੂੰ ਕਰਕੇ ਗ੍ਰਾਈਂਡ ਤੇ ਫਿਰ ਦਿਖਾਉਂਦੇ ਹਾਂ। ਹਾਂਜੀ, ਦੇਖੋ ਜਿਹੜਾ ਮਸਾਲਾ ਵਾ ਉਹਨੂੰ ਹਲਕਾ ਜਿਹਾ ਦਰਦਰਾ ਜਿਹਾ ਅਸੀਂ ਜਿਹੜਾ ਉਹ ਕੁੱਟ ਲਿਆ ਹੈ। ਤੇ ਇਸ ਤੋਂ ਬਾਅਦ ਜਿਹੜੀਆਂ ਹੁਣ ਆਹ ਲਸਣ ਵਾ, ਇਹਨੂੰ ਵੀ ਹਲਕਾ ਜਿਹਾ ਅਸੀਂ ਜਿਹੜਾ ਵਾ ਦਰਦਰਾ ਜਿਹਾ ਇਹਦੇ ਵਿੱਚ ਅਸੀਂ ਕੁੱਟ ਲਵਾਂਗੇ। ਲਸਣ ਦਾ ਦੇਖੋ ਇਸ ਤਰ੍ਹਾਂ ਦਾ ਜਿਹੜਾ ਉਹ ਪੇਸਟ ਬਣ ਗਿਆ ਹੈ। ਤੇ ਇਹਨੂੰ ਅਸੀਂ ਪਹਿਲਾਂ ਜਿਹੜਾ ਵਾ ਤੇਲ ਦੇ ਵਿੱਚ ਭੁੰਨ ਲਾਂਗੇ, ਇਹਦਾ ਜਿਹੜਾ ਕੱਚਾਪਨ ਵਾ ਉਹ ਦੂਰ ਕਰ ਲਾਂਗੇ। ਜਿਹੜਾ ਲਸਣ ਵਾ, ਇਹਦੇ ਨਾਲ ਜਿਹੜਾ ਅਚਾਰ ਦੇ ਵਿੱਚ ਇੱਕ ਵੱਖਰਾ ਹੀ ਟੇਸਟ ਆਉਂਦਾ ਹੈ। ਤੇ ਇਸ ਕਰਕੇ ਇਹ ਜਿਹੜਾ ਪਾਉਣਾ ਜ਼ਰੂਰੀ ਹੈ। ਤੁਸੀਂ ਪਾ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਮੋਸਟਲੀ ਲੋਕ ਨਹੀਂ ਪਾਉਂਦੇ ਹੈਗੇ, ਬਟ ਇੱਕ ਵਾਰੀ ਪਾ ਕੇ ਤੇ ਤੁਸੀਂ ਦੇਖਿਓ। ਤੇ ਇਹ ਇੱਕ ਜਿਹੜਾ ਵਾ ਉਹ ਜੜੀ ਬੂਟੀ ਵਾਂਗ ਇੱਕ ਦੇਸੀ ਦਵਾਈ ਤਿਆਰ ਹੋ ਜਾਂਦੀ ਹੈ। ਹੁਣ ਜਿਹੜਾ ਵਾ ਉਹ ਲਸਣ ਜਿਹੜਾ ਵਾ ਉਹ ਬਰਾਊਨ ਹੋ ਗਿਆ ਹੈ ਤੇ ਇਹਦੇ ਵਿੱਚ ਹੁਣ ਅਸੀਂ ਜਿਹੜੇ ਆ ਇਹ ਆਮਲੇ ਆ ਉਹ ਪਾ ਦਾਂਗੇ। ਆਮਲਿਆਂ ਨੂੰ ਅਸੀਂ ਜਿਹੜਾ ਵਾ ਉਹ ਇਹਦੇ ਦੇ ਉੱਤੇ ਅੱਗ ਦੇ ਉੱਤੇ ਹੁਣ ਅਸੀਂ ਇਹਨੂੰ 3 ਤੋਂ 4 ਮਿੰਟ ਤੱਕ ਜਿਹੜਾ ਵਾ ਉਹ ਤੇਲ ਦੇ ਵਿੱਚ ਭੁੰਨਾਂਗੇ, ਜਦੋਂ ਤੱਕ ਇਹ ਸੌਫਟ ਨਹੀਂ ਹੋ ਜਾਂਦੇ। ਤੇ ਲਸਣ ਵੀ ਜਿਹੜਾ ਵਾ ਉਹ ਨਾਲ ਨਾਲ ਜਿਹੜਾ ਇਹਦੇ ਵਿੱਚ ਭੁੱਜਦਾ ਜਾਏਗਾ। ਤੁਸੀਂ ਹੋ ਸਕੇ ਤਾਂ ਆਮਲੇ ਨੂੰ ਜਿਹੜਾ ਕੱਟ ਕੇ, ਵਿੱਚੋਂ ਇਹਨਾਂ ਦੀ ਗਿਟਕਾਂ ਕੱਢ ਕੇ ਤੇ ਫੇਰ ਵੀ ਇਸ ਤਰ੍ਹਾਂ ਵੀ ਅਚਾਰ ਪਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ। ਤੇ ਇਹ ਤੁਹਾਡੀ ਮਰਜ਼ੀ ਹੈ, ਜਿਸ ਤਰ੍ਹਾਂ ਤੁਹਾਨੂੰ ਪਸੰਦ ਹੋਵੇ ਉਸ ਤਰ੍ਹਾਂ ਕਰ ਸਕਦੇ ਹੋ। ਜਿੰਨੀ ਦੇਰ ਤੱਕ ਇਹ ਜਿਹੜਾ ਔਲੇ ਆ ਉਹ ਭੁੱਜ ਰਹੇ ਆ, ਤੇ ਉਨੀ ਦੇਰ ਤੱਕ ਜਿਹੜੀਆਂ ਅਸੀਂ ਆਹ ਹਰੀਆਂ ਮਿਰਚਾਂ ਵਾ, ਇਹਨਾਂ ਨੂੰ ਆਹ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਇਹਨਾਂ ਨੂੰ ਅਸੀਂ ਕੱਟ ਲਗਾ ਲਾਂਗੇ, ਇਸ ਤਰ੍ਹਾਂ ਚੀਰੇ ਲਗਾ ਲਾਂਗੇ, ਤਾਂ ਜੋ ਜਿਹੜਾ ਮਸਾਲਾ ਵਾ ਉਹ ਆਸਾਨੀ ਦੇ ਨਾਲ ਭਰ ਜੇ। ਤੇ ਜਿਹੜੀਆਂ ਇਹ ਮਿਰਚਾਂ ਵਾ, ਅਸੀਂ ਇਹ ਪਹਿਲਾਂ ਨਹੀਂ ਪਾਉਣੀਆਂ ਹੈਗੀਆਂ, ਇਹ ਅਸੀਂ ਪਾਉਣੀਆਂ ਨੇ ਜਦੋਂ ਇਹ ਮਸਾਲਾ ਭੁੱਜੇਗਾ। ਜਦੋਂ ਔਲੇ ਆ ਇਹ ਅੱਧ ਪੱਕੇ ਜਿਹੇ ਹੋ ਜਾਂਦੇ ਆ, ਸੌਫਟ ਹੋਣੇ ਸ਼ੁਰੂ ਹੋ ਜਾਂਦੇ ਆ, ਇਹਨਾਂ ਦਾ ਦੇਖੋ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ, ਤਾਂ ਅਸੀਂ ਇਹਨੂੰ ਜਿਹੜੀ ਚੀਜ਼ ਨਾਲ ਵੀ ਹਿਲਾ ਰਹੇ ਆ, ਉਹਦੇ ਨਾਲ ਇਸ ਤਰ੍ਹਾਂ ਹੀ ਵਿੱਚ ਖਬੋਲ ਕੇ ਦੇਖਾਂਗੇ ਵੀ ਜੇ تاں ایہہ ਪੱਕਣ ਡੈ ਪਏ ਆ ਤਾਂ ایہہ ਪੋਲੇ ਸੌਫਟ ਹੋਣੇ ਸ਼ੁਰੂ ਹੋ ਜਾਣਗੇ۔ ਤੇ ਜਦੋਂ ਅੱਧ ਪੱਕੇ ਜਿਹੇ ਹੋ ਜਾਂਦੇ ਆ، ਅੱਧੇ ਕੁ ਸੌਫਟ ਹੋ ਜਾਂਦੇ ਆ، ਤਾਂ ਉਸ ਟਾਈਮ ਅਸੀਂ ਇਹਦੇ ਵਿੱਚ ਜਿਹੜੇ ਆ ਉਹ ਮਸਾਲੇ ਉਹ ਐਡ ਕਰ ਦਾਂਗੇ। ਜੇ ਤਾਂ ਅਸੀਂ ਮਸਾਲੇ, ਖੜੇ ਮਸਾਲੇ ਉਹਨਾਂ ਨੂੰ ਜਿਹੜਾ ਵਾ ਉਹ ਪਾਊਡਰ ਨਹੀਂ ਬਣਾਇਆ, ਤਾਂ ਅਸੀਂ ਜਦੋਂ ਅਸੀਂ ਤੇਲ ਪਾਇਆ ਉਦੋਂ ਹੀ ਮਸਾਲੇ ਐਡ ਕਰ ਦੇਵਾਂਗੇ, ਵਿੱਚ ਭੁੱਜਦੇ ਰਹਿਣਗੇ। ਬਟ ਅਸੀਂ ਕੀ ਆ, ਮਸਾਲਿਆਂ ਨੂੰ ਪਹਿਲਾਂ ਰੋਸਟ ਕਰ ਲਿਆ ਸੀਗਾ ਤੇ ਇਸ ਤਰ੍ਹਾਂ ਦਾ ਦੇਖੋ ਪਾਊਡਰ ਦਰਦਰਾ, ਬਿਲਕੁਲ ਜ਼ਿਆਦਾ ਨਹੀਂ ਹੈਗਾ, ਤੇ ਇਹ ਬਣਾ ਲਿਆ ਹੈ। ਤੇ ਹੁਣ ਅਸੀਂ ਇਸ ਟਾਈਮ ਇਹਨਾਂ ਦੇ ਵਿੱਚ ਜਿਹੜਾ ਇਹ ਮਸਾਲਾ ਹੈ ਐਡ ਕਰ ਦੇਵਾਂਗੇ। ਇਹਦੇ ਨਾਲ ਇਹ ਹੈ ਕਿ ਮਸਾਲਾ ਨਾਲ ਨਾਲ ਇਹਦੇ ਵਿੱਚ ਪੱਕ ਜਾਏਗਾ ਤੇ ایہناں ਦੇ ਨਾਲ ਇਹਦੇ ਵਿੱਚ ਰਚਦਾ ਜਾਏਗਾ۔ ਤੇ ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਇਹਦੇ ਵਿੱਚ ਕੁਛ ਜ਼ਿਆਦਾ ਹੀ ਪੈਂਦਾ ਚ, ਅਸੀਂ 3 ਕੁ ਚਮਚ ਨਮਕ ਦੇ ਪਾਵਾਂਗੇ, 2 ਤੇ ਇਹ 3 ਚਮਚ। ਇਹਦੇ ਵਿੱਚ ਅਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹਾਂ ਤੇ ਮੈਂ ਐਡ ਨਹੀਂ ਕਰ ਰਹੀ। ਜੇ ਤੁਸੀਂ ਐਡ ਕਰਨਾ ਚਾਹੋ ਤੇ ਐਡ ਕਰ ਸਕਦੇ ਹੋ। ਤੇ ਬਸ ਧਿਆਨ ਰੱਖੋ ਕਿ ਜਿਹੜੀ ਅੱਗ ਵਾ ਉਹ ਘੱਟ ਹੋਣੀ ਚਾਹੀਦੀ ਹੈ, ਸਿਮ ਆਂਚ ਤੇ ਹੀ ਪਕਾਉਣਾ ਚਾਹੀਦਾ ਵਾ। ਇਸ ਤੋਂ ਇਲਾਵਾ ਫਿਰ ਅਸੀਂ ਪਾਵਾਂਗੇ ਇਹ ਦੇਗੀ ਮਿਰਚ। ਇਹ 2 ਚਮਚ ਦੇਗੀ ਮਿਰਚ ਦੇ ਪਾਤੇ ਆ। ਇਹਦੇ ਨਾਲ ਜਿਹੜਾ ਉਹ ਕਲਰ ਵਧੀਆ ਆਏਗਾ ਇਹਦੇ ਵਿੱਚ। ਦੇਖੋ, ਕਲਰ ਵਧੀਆ ਆਉਂਦਾ ਪਿਆ ਇਹਦੇ ਵਿੱਚ। ਹਾਂਜੀ, ਹੁਣ ਪਾਵਾਂਗੇ ਅਸੀਂ ਇਹਦੇ ਵਿੱਚ ਹਿੰਗ। ਹਿੰਗ ਪਾਉਣੀ ਬਹੁਤ ਜ਼ਰੂਰੀ ਆ ਤੇ ਹਿੰਗ ਤੋਂ ਬਿਨਾਂ ਜਿਹੜਾ ਅਚਾਰ ਉਹ ਖਰਾਬ ਹੋ ਜਾਂਦਾ। ਹਿੰਗ ਜਿਹੜੀ ਆ ਉਹ ਪਾਉਣੀ ਆ ਤੇ ਲਾਜ਼ਮੀ ਪਾਉਣੀ ਆ। ਅਸੀਂ 1 ਚਮਚ ਦੇ ਕਰੀਬ ਹਿੰਗ ਪਾ ਦਿੱਤੀ ਹੈ ਤੇ ਹੁਣ ਅਸੀਂ ਪਾਵਾਂਗੇ ਇਹਦੇ ਵਿੱਚ 1 ਚਮਚ ਹਲਦੀ ਤੇ ਇਹ ਸਾਰੇ ਮਸਾਲੇ ਹੁਣ ਅਸੀਂ ਜਿਹੜੇ ਆ ਮਿਕਸ ਕਰ ਦਾਂਗੇ। ਤੇ ਮੈਂ ਜਿਹੜਾ ਵਾ ਉਹ ਬਿਲਕੁਲ ਘੱਟ ਆਇਲ ਦੇ ਵਿੱਚ ਪਕਾ ਰਹੀ ਹਾਂ ਤੇ ਇਹਦੇ ਵਿੱਚ ਜਿਹੜੀ ਆ ਉਹ ਨਮੀ ਬਿਲਕੁਲ ਨਹੀਂ ਹੈਗੀ ਤੇ ਇਸ ਕਰਕੇ ਇਹ ਅਚਾਰ ਜਿਹੜਾ ਵਾ ਉਹ ਖਰਾਬ ਨਹੀਂ ਹੋਏਗਾ। ਹੁਣ ਦੇਖੋ, ਸਾਰੇ ਮਸਾਲੇ ਵਿੱਚ ਐਡ ਹੋ ਗਏ ਆ ਤੇ ਇਹਨਾਂ ਨੂੰ ਅਸੀਂ ਬਸ ਹਿਲਾਉਂਦੇ ਜਾਵਾਂਗੇ ਤਾਂ ਜੋ ਮਸਾਲੇ ਜਲਣ ਨਾ, ਥੱਲੇ ਨਾ ਲੱਗਣ। ਤੇ ਬਿਲਕੁਲ ਘੱਟ ਅੱਗ ਤੇ ਇਹਨੂੰ ਪਕਾਉਣਾ ਹੈ। ਤੇ ਹੁਣ ਜਿਹੜੇ ਆ ਇਹ ਨਮਕ ਪੈਣ ਦੇ ਨਾਲ ਜਿਹੜੇ ਆ, ਆਹ ਦੇਖੋ, ਔਲੇ ਆ ਬਿਲਕੁਲ ਸੌਫਟ ਹੋਣੇ ਸ਼ੁਰੂ ਹੋ ਗਏ ਆ ਤੇ ਇਹ ਟੁੱਟਣ ਡੈ ਪਏ ਆ। ਆਹ ਦੇਖੋ, ਤੇ ਇਹਨਾਂ ਨੂੰ ਹੁਣ ਅਸੀਂ ਜ਼ਿਆਦਾ ਨਹੀਂ ਪਕਾਉਣਾ, ਬਸ ਇੰਨਾ ਕੁ ਪਕਾਉਣਾ ਹੈ ਤੇ ਤਾਂ ਜੋ ਇਹ ਸਾਰੇ ਖਿੱਲਰ ਨਾ ਜਾਣ। ਤੇ ਇਸ ਤੋਂ ਬਾਅਦ ਅਸੀਂ ਲਾਸਟ ਤੇ ਇਹਦੇ ਵਿੱਚ ਪਾਉਣਾ ਹੈ, ਇਹ ਆ 8-9 ਨਿੰਬੂ ਹੈ, اوہناں دا جیہڑا اسیں ਜੂਸ ਕੱਢ ਕੇ رکھ لیا ہے۔ تے جے تسیں چاہو تاں سرکہ وی وچ پا سکدے ہو۔ تے ایہہ پا دتا ہے۔ تے ایہدے نال وچ کھٹاپن آ جائے گا تے اچار جیہڑا اوہ خراب نہیں ہووے گا۔ تے ہن اسیں جیہڑا وا ایہنوں نیچے اتار لاں گے۔
ਹੁਣ ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਹਰੀ ਮਿਰਚ ਐਡ ਕਰਾਂਗੇ। ਹੁਣ ਦੇਖੋ, ਜਿਹੜਾ ਅਚਾਰ ਵਾ ਉਹ ਹੋ ਗਿਆ ਹੈ, ਥੋੜ੍ਹਾ ਠੰਡਾ ਹੋ ਗਿਆ ਹੈ। ਤੇ ਜਦੋਂ ਹੁਣ ਥੋੜ੍ਹਾ ਠੰਡਾ ਹੋ ਗਿਆ ਤਾਂ ਫਿਰ ਹੁਣ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਜਿਹੜੀਆਂ ਉਹ ਐਡ ਕਰ ਦਾਂਗੇ। ਇਹਨਾਂ ਨੂੰ ਗਰਮ ਦੇ ਵਿੱਚ ਨਹੀਂ ਐਡ ਕਰਨਾ, ਕਿਉਂਕਿ ਜੇ ਅਸੀਂ ਗਰਮ ਦੇ ਵਿੱਚ ਐਡ ਕਰ ਦਾਂਗੇ, ਮਿਰਚਾਂ ਬਹੁਤ ਸੌਫਟ ਹੁੰਦੀਆਂ ਨੇ ਤੇ ਇਹ ਜਿਹੜੀਆਂ ਬਿਲਕੁਲ ਆਪਣਾ ਜਿਹੜਾ ਪਾਣੀ ਛੱਡ ਕੇ ਤੇ ਇਹ ਪਿਲਪਿਲੀਆਂ ਜਿਹੀਆਂ ਹੋ ਜਾਂਦੀਆਂ ਇਹ। ਤੇ ਇਹ ਮਿਰਚਾਂ ਇਸ ਤਰ੍ਹਾਂ ਉਹਨਾਂ ਦਾ ਕਲਰ ਚੇਂਜ ਹੋ ਜਾਂਦਾ ਹੈ। ਤੇ ਜੇ ਇਸ ਤਰ੍ਹਾਂ ਹੀ ਠੰਡੇ ਵਿੱਚ ਥੋੜ੍ਹਾ ਕਰਕੇ ਉਹਦੇ ਵਿੱਚ ਮਿਰਚਾਂ ਐਡ ਕਰਾਂਗੇ ਤੇ ਇਹ ਸੌਫਟ ਹੈ, ਜਲਦੀ ਇਹ ਤਿਆਰ ਹੋ ਜਾਣਗੀਆਂ ਤੇ ਇਹਨਾਂ ਦਾ ਕਲਰ ਜਿਹੜਾ ਉਹ ਗ੍ਰੀਨ ਹੀ ਰਹੇਗਾ। ਨਹੀਂ ਤਾਂ ਇਹਨਾਂ ਦਾ ਮਿਰਚਾਂ ਦਾ ਕਲਰ ਜਿਹੜਾ ਵਾ ਉਹ ਟੈਕਸਚਰ ਹੀ ਚੇਂਜ ਹੋ ਜਾਂਦਾ ਹੈ ਤੇ ਟੇਸਟ ਵਿੱਚ ਵਧੀਆ ਨਹੀਂ ਲੱਗਦੀਆਂ। ਤੇ ਹੁਣ ਦੇਖੋ, ਬਿਲਕੁਲ ਐ ਸੁੱਕਾ ਸੁੱਕਾ ਅਚਾਰ ਬਣਿਆ ਹੈ, ਇਹਦੇ ਵਿੱਚ ਬਿਲਕੁਲ ਵੀ ਆਇਲ ਨਹੀਂ ਹੈਗਾ। ਹਾਂਜੀ, ਅਚਾਰ ਜਿਹੜਾ ਵਾ ਬਿਲਕੁਲ ਦੇਖੋ ਸੁੱਕਾ ਬਣਿਆ ਹੈ, ਇਹਦੇ ਵਿੱਚ ਆਇਲ ਨਹੀਂ ਹੈਗਾ। ਤੇ ਇਹ ਜਿਹੜਾ ਇਸ ਤਰ੍ਹਾਂ ਦਾ ਸੁੱਕਾ ਅਚਾਰ, ਲੈਸ ਆਇਲ ਵਾਲਾ, ਘੱਟ ਆਇਲ ਵਾਲਾ ਜਿਹੜਾ ਸਿਹਤ ਵਾਸਤੇ ਵਧੀਆ ਹੁੰਦਾ ਹੈ। ਤੇ ਇਹਨੂੰ ਅਸੀਂ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਹਾਂ, ਇਹਨੂੰ ਉੱਲੀ ਨਹੀਂ ਲੱਗੇਗੀ ਤੇ ਨਾ ਹੀ ਖਰਾਬ ਹੋਏਗਾ, ਇਹ ਸਾਲੋਂ ਸਾਲ ਤੱਕ ਚੱਲੇਗਾ। ਤੇ ਜਿਹੜਾ ਇੱਕ ਇਹ ਹੁਣ ਅਚਾਰ ਨਹੀਂ, ਇੱਕ ਦੇਸੀ ਦਵਾਈ ਬਣ ਕੇ ਤਿਆਰ ਹੋ ਗਈ ਹੈ। ਇਹਦੇ ਵਿੱਚ ਲਸਣ ਵੀ ਆ, ਔਲਾ ਵੀ ਆ, ਤੇ ਇਹ ਔਲਾ ਵੀ ਆ, ਇਹ ਜਿਹੜਾ ਵਾ ਸਿਹਤ ਵਾਸਤੇ ਜਿਹੜਾ ਉਹ ਬੈਨੀਫੀਸ਼ੀਅਲ ਹੁੰਦਾ ਹੈ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਰੈਸਿਪੀ ਵਧੀਆ ਲੱਗੀ ਹੋਏਗੀ। ਤੇ ਜੇ ਤੁਹਾਨੂੰ ਅੱਜ ਦੀ ਰੈਸਿਪੀ ਵਧੀਆ ਲੱਗੀ ਹੋਏ ਤਾਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮਿਲਾਂਗੇ ਤੁਹਾਨੂੰ ਕਿਸੇ ਹੋਰ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।